ਜਿਹੜੇ ਬਾਦਲ ਕਾ ਪਰਿਵਾਰ ਆ, ਹੁਣ ਬਾਦਲ ਪਿੰਡ ਦੀ ਕੁੱਲ 3200 ਏਕੜ ਜ਼ਮੀਨ ਆ 3200 ਏਕੜ ਦੇ ਵਿੱਚੋਂ 2800 ਦੇ ਉੱਤੇ ਕੱਲਿਆਂ ਦਾ ਉਹਨਾਂ ਦਾ ਹੀ ਕਬਜ਼ਾ ਹੈ।
ਜੀ। ਕਿਹਨਾਂ ਦਾ?
ਬਾਦਲ ਕੇ ਲਾਣੇ ਦਾ। ਔਰ ਬਾਕੀ ਸਾਰਾ ਪਿੰਡ 400 ਏਕੜ ਦੇ ਵਿੱਚ ਵੱਸਦਾ ਹੈ।
ਆਮ ਤੌਰ ਤੇ ਕਿਹਾ ਜਾਂਦਾ ਹੈ ਵੀ ਜ਼ਮੀਨ ਕਿਸਾਨ ਦੀ ਮਾਂ ਹੈ, ਪਰ ਸਦੀਆਂ ਤੋਂ ਜਿਹੜਾ ਖੇਤ ਮਜ਼ਦੂਰ ਹੈ ਉਹ ਵੀ ਖੇਤਾਂ 'ਚ ਉਦੋਂ ਵੱਧ ਕੰਮ ਕਰਦਾ ਆਇਆ ਜਿੰਨਾ ਕਿਸਾਨ ਕਰਦਾ ਹੈ, ਤਾਂ ਫਿਰ ਜ਼ਮੀਨ ਖੇਤ ਮਜ਼ਦੂਰ ਦੀ ਕਿਉਂ ਨਹੀਂ?
ਇਹੀ ਤਾਂ ਸਵਾਲ ਆ। ਇਹ ਇਸ ਕਰਕੇ ਨਹੀਂ ਕਿ ਸਦੀਆਂ ਤੋਂ ਇਹਨਾਂ ਨੂੰ ਜ਼ਮੀਨਾਂ ਤੋਂ ਵਾਂਝੇ ਕਰ ਦਿੱਤਾ ਗਿਆ। ਔਰ ਵੈਸੇ ਜੇ ਸਹੀ ਟਰਮਾਂ ਵਰਤੀਆਂ ਹੋਣ, ਸਹੀ ਸ਼ਬਦ ਵਰਤਨੇ ਹੋਣ, ਤਾਂ ਇਹ ਖੇਤ ਮਜ਼ਦੂਰ ਅਸਲ ਦੇ ਵਿੱਚ ਬੇਜ਼ਮੀਨੇ ਕਿਸਾਨ ਆ, ਜਿਨ੍ਹਾਂ ਦਾ ਸਾਰਾ ਹੀ ਜੀਵਨ ਦੀ ਨਿਰਭਰਤਾ ਜਿਹੜੀ ਉਹ ਖੇਤੀ ਦੇ ਉੱਤੇ ਆ ਪਰ ਖੇਤ ਉਹਨਾਂ ਕੋਲੇ ਨਹੀਂ ਹੈ, ਉਹਨਾਂ ਦਾ ਮੁੜਕਾ ਡੁੱਲਦਾ ਹੈ, ਉਹ ਖੇਤ 'ਚ ਕੰਮਕਾਰ ਕਰਦੇ ਆ, ਉਹਨਾਂ ਦਾ ਸਾਰਾ ਜੀਵਨ ਇਹਦੇ ਤੇ ਨਿਰਭਰ ਕਰਦਾ ਹੈ।
ਜੀ।
ਜੇ ਨਰਮਾ ਪਿਛਲੇ ਵਾਰੀ ਚਿੱਟੀ ਮੱਖੀ ਨਾਲ ਮਾਰਿਆ ਗਿਆ ਤਾਂ ਖੇਤ ਮਜ਼ਦੂਰ ਵੀ ਰਗੜੇ ਗਏ। ਜੇ ਹੜ੍ਹ ਆ ਕੇ ਫਸਲਾਂ ਮਾਰੀਆਂ ਜਾਂਦੀਆਂ, ਮਜ਼ਦੂਰ ਵੀ ਮਾਰੇ ਜਾਂਦੇ ਆ। ਇਸ ਕਰਕੇ ਨਾ ਸਿਰਫ ਇਕੱਲੇ ਖੇਤ ਮਜ਼ਦੂਰ, ਪੇਂਡੂ ਆਬਾਦੀ ਦਾ ਵੱਡਾ ਹਿੱਸਾ, ਚਾਹੇ ਉਹ ਕਾਰੀਗਰ ਆ, ਚਾਹੇ ਉਹ ਹੋਰ ਕੋਈ ਛੋਟੇ ਕਾਰੋਬਾਰਾਂ ਵਾਲੇ ਆ, ਉਹਨਾਂ ਸਭਨਾਂ ਦਾ ਜੀਵਨ ਦਾ ਨਿਰਵਾਹ ਜਿਹੜਾ ਉਹ ਖੇਤੀ ਨਾਲ ਜੁੜਿਆ ਹੋਇਆ ਹੈ ਇਸ ਕਰਕੇ ਖੇਤ ਮਜ਼ਦੂਰ ਜ਼ਮੀਨਾਂ ਦੇ ਮਾਲਕ ਹੋਣੇ ਚਾਹੀਦੇ ਆ, ਪਰ ਇਹਨਾਂ ਨੂੰ ਮਾਲਕ ਨਹੀਂ ਬਣਾਇਆ ਗਿਆ।
ਜੀ।
ਔਰ ਜਿੱਥੋਂ ਤੱਕ ਇਸ ਗੱਲ ਦਾ ਸਵਾਲ ਆਉਂਦਾ ਹੈ ਕਿ ਜ਼ਮੀਨਾਂ ਆਉਣਗੀਆਂ ਕਿੱਥੋਂ?
ਨਹੀਂ, ਮੇਰਾ ਪਹਿਲਾਂ ਮੈਨੂੰ ਇਹ ਦੱਸੋ ਵੀ ਕੀ ਖੇਤ ਮਜ਼ਦੂਰ ਦੀ ਮਾਂ ਜ਼ਮੀਨ ਨਹੀਂ?
ਹੈਗੀ ਆ, ਹੈਗੀ ਆ, ਪਰ ਕਿਉਂਕਿ ਉਹਨਾਂ ਨੂੰ ਮਤਰੇਈ ਮਾਂ ਵਾਂਗੂ ਬਣਾਤਾ ਵੀ ਇਹ ਤਾਂ ਜੀ ਤੁਸੀਂ ਮਤਲਬ ਤੁਹਾਡਾ, ਤੁਸੀਂ ਤਾਂ ਇਹਦਾ ਕੁਛ ਲੱਗਦਾ ਹੀ ਕੁਛ ਨਹੀਂਗੇ। ਇਹ ਧੱਕਾ ਹੋਇਆ, ਵਿਤਕਰਾ ਹੋਇਆ, ਤੇ ਉਦੋਂ ਇਹਦੇ ਨਾਲ ਜੁੜ ਕੇ ਜਾਤ ਪਾਤ ਵਾਲੀ ਗੱਲ ਭਰ ਕੇ ਮਨਾਂ ਦੇ ਵਿੱਚ ਉਹਨਾਂ ਨੂੰ ਬਣਾਤਾ ਵੀ ਜ਼ਮੀਨ ਤਾਂ ਸਿਰਫ ਜੱਟ ਦੀ ਹੁੰਦੀ ਹੈ। ਇਹ ਗਲਤ ਜਿਹੜਾ ਇੱਕ ਤਰ੍ਹਾਂ ਦੇ ਨਾਲ ਦਿਮਾਗਾਂ ਦੇ ਵਿੱਚ ਗੱਲ ਪਾਈ ਗਈ ਆ ਔਰ ਇਹ ਗੱਲ ਦਰੁਸਤ ਹੋਣੀ ਚਾਹੀਦੀ ਆ।
ਜਦੋਂ ਖੇਤ ਮਜ਼ਦੂਰ ਜ਼ਮੀਨ ਦੀ ਮੰਗ ਕਰਦਾ ਹੈ ਤਾਂ ਕੁਝ ਤਬਕਾ ਜਿਹੜਾ ਹੈ ਉਹ ਬੜੀ ਨਫ਼ਰਤ ਦੀ ਨਿਗਾਹ ਨਾਲ ਵੇਖਦਾ ਹੈ, ਕਿਉਂ?
ਜਿਹੜੇ ਅਸਲ ਉਹ ਤਬਕੇ ਆ, ਉਹ ਖੁਦ ਨਫ਼ਰਤ ਨਹੀਂ ਕਰਦੇ। ਉਹਨਾਂ ਦੇ ਵਿੱਚ ਪੇਂਡੂ ਜ਼ਗੀਰਦਾਰ, ਪੇਂਡੂ ਧਨਾਢ ਚੌਧਰੀ ਆ ਜਿਹੜੇ, ਜਿਨ੍ਹਾਂ ਨੂੰ ਇਹ ਖਤਰਾ ਹੁੰਦਾ ਵੀ ਸਾਡੀਆਂ ਜ਼ਮੀਨਾਂ ਜਾਣਗੀਆਂ, ਉਹ ਸਭ ਤੋਂ ਵੱਧ ਕੇ ਆਪ ਪਿੱਛੇ ਰਹਿੰਦੇ ਆ ਔਰ ਉਹਨਾਂ ਗਰੀਬ ਕਿਸਾਨਾਂ ਨੂੰ ਮੂਹਰੇ ਕਰਦੇ ਆ ਔਰ ਮਜ਼ਦੂਰਾਂ ਦੇ ਨਾਲ ਲੜਾਉਂਦੇ ਆ ਉਹਨਾਂ ਨੂੰ। ਅਸਲ ਦੇ ਵਿੱਚ ਚਾਹੇ ਉਹ ਛੋਟੀ ਕਿਸਾਨੀ ਆ, ਉਹਨਾਂ ਨੂੰ ਵੀ ਜ਼ਮੀਨਾਂ ਵੰਡਣ ਦੇ ਨਾਲ ਫਾਇਦਾ ਹੁੰਦਾ ਹੈ। ਜੇ ਨੁਕਸਾਨ ਹੁੰਦਾ ਹੈ ਤਾਂ ਇੱਥੇ ਵੱਡੇ ਵੱਡੇ ਜਿਹੜੇ ਜ਼ਗੀਰਦਾਰ ਆ, ਜਿਹੜੇ ਬਾਦਲ ਕਾ ਪਰਿਵਾਰ ਆ, ਹੁਣ ਬਾਦਲ ਪਿੰਡ ਦੀ ਕੁੱਲ 3200 ਏਕੜ ਜ਼ਮੀਨ ਆ 3200 ਏਕੜ ਦੇ ਵਿੱਚੋਂ 2800 ਦੇ ਉੱਤੇ ਕੱਲਿਆਂ ਦਾ ਉਹਨਾਂ ਦਾ ਹੀ ਕਬਜ਼ਾ ਹੈ।
ਜੀ। ਕਿਹਨਾਂ ਦਾ?
ਬਾਦਲ ਕੇ ਲਾਣੇ ਦਾ। ਔਰ ਬਾਕੀ ਸਾਰਾ ਪਿੰਡ 400 ਏਕੜ ਦੇ ਵਿੱਚ ਵੱਸਦਾ ਹੈ। ਹਰਚਰਨ ਬਰਾੜ ਕੇ ਆ, ਮੈਂ ਖੁਦ ਜਾ ਕੇ ਆਇਆ ਉਹਨਾਂ ਦੇ ਪਿੰਡ, ਉਹਨਾਂ ਦੇ ਘਰੇ ਜਾ ਕੇ ਆਇਆ। 400 ਏਕੜ 'ਚ ਉਹਨਾਂ ਦਾ ਘੋੜਿਆਂ ਵਾਲਾ ਤਬੇਲਾ ਹੀ ਪਾਇਆ ਹੋਇਆ। ਸਾਡੇ ਮਜ਼ਦੂਰਾਂ ਦਾ ਅਸੀਂ ਸਰਵੇ ਕੀਤਾ ਇੱਕ ਪਿੰਡ ਦੇ ਵਿੱਚ, ਲੰਬੀ ਬਲਾਕ ਦੇ ਫਤੂਹੇ ਵਾਲੇ ਪਿੰਡ ਦਾ, 216 ਘਰਾਂ ਦੇ ਕੋਲੇ, ਮਜ਼ਦੂਰਾਂ ਦੇ ਕੋਲੇ ਕੁੱਲ 6 ਏਕੜ ਜ਼ਮੀਨ ਬਣੀ ਆ।
ਅੱਛਾ।
ਕਿਸੇ ਕੋਲੇ 3 ਮਰਲੇ ਆ, ਕਿਸੇ ਕੋਲੇ 4 ਮਰਲੇ ਆ, ਕਿਸੇ ਕੋਲੇ 1.5 ਮਰਲਾ। ਤੇ ਦੂਜੇ ਪਾਸੇ ਵੱਡੇ ਜ਼ਗੀਰਦਾਰ ਆ, 5-5 ਏਕੜਾਂ ਦੇ ਵਿੱਚ ਘਰ ਆ ਉਹਨਾਂ ਦੇ ਕੱਲੇ ਕੱਲੇ ਦੇ। ਇਸ ਕਰਕੇ ਇਹ ਜਿਹੜੀ ਜ਼ਮੀਨ ਦੀ ਵੰਡ ਦਾ ਸਵਾਲ ਆ, ਇਹ ਉਹਨਾਂ ਵੱਡੇ ਰਜਵਾੜਿਆਂ ਤੋਂ, ਵੱਡੇ ਜ਼ਗੀਰਦਾਰਾਂ ਤੋਂ ਜ਼ਮੀਨ ਖੋਹ ਕੇ ਤੇ ਬੇਆਬਾਦ ਜ਼ਮੀਨ ਆ ਜਿਹੜੀ ਉਹ ਪੱਧਰ ਕਰਕੇ, ਵਿਕਾਸ ਕਰਕੇ ਇਹਨਾਂ ਮਜ਼ਦੂਰਾਂ ਨੂੰ ਮਿਲੇ ਤਾਂ ਇਹਨਾਂ ਦੀ ਹੋਣੀ ਬਦਲਦੀ ਆ। ਨਹੀਂ ਅਸੀਂ ਮਨਰੇਗਾ 'ਚ ਕੰਮ ਲੈ ਲਈਏ, ਅਸੀਂ ਪੈਨਸ਼ਨ ਵਧਾ ਲਈਏ, ਅਸੀਂ ਆਟਾ ਦਾਲ ਲੈ ਲਈਏ, ਠੀਕ ਹੈ, ਇਹ ਸਾਡੀ ਲੋੜ ਆ ਅੱਜ ਦੇ ਸਮੇਂ ਦੇ ਵਿੱਚ, ਪਰ ਇਹ ਸਾਨੂੰ ਮੰਗ ਤੇ ਬਣਾਉਂਦੇ ਆ। ਫਿਰ ਇਹਦੇ ਆਸਰੇ ਦੇ ਉੱਤੇ ਸਾਨੂੰ ਲੱਤ ਥੱਲੇ ਦੀ ਲੰਘਾਉਂਦੇ ਆ। ਫਿਰ ਉਹ ਜਦੋਂ ਚਾਚੇ ਆ ਕੇ ਕਹਿੰਦੇ ਆ ਵੀ ਮੈਂ ਤੇਰਾ ਕਾਰਡ ਬਣਾਇਆ ਸੀ, ਵੋਟ ਉੱਥੇ ਹੀ ਪੈਂਦੀ ਆ, ਸਾਡਾ ਮਜ਼ਦੂਰ ਵੱਖਰੀ ਵੋਟ ਪਾ ਨਹੀਂ ਸਕਦਾਗਾ। ਇਸ ਕਰਕੇ ਇਹਨਾਂ ਨੂੰ ਸਿਆਸੀ ਤੌਰ ਤੇ ਆਜ਼ਾਦ ਕਰਾਉਣ ਦੇ ਵਾਸਤੇ ਵੀ ਇਹਨਾਂ ਕੋਲੇ ਜੇ ਜ਼ਮੀਨ ਹੋਊਗੀ ਫੇਰ ਹੀ ਇਹ ਸਿਰ ਉੱਚਾ ਕਰਕੇ ਜਿਉਂ ਸਕਦੇ ਆ। ਅੱਜ ਤਾਂ ਗਿੱਧਿਆਂ 'ਚ ਬੋਲੀ ਪੈਂਦੀ ਆ ਕਿ ਹੱਥ ਸੋਚ ਕੇ ਗੰਦਲ ਨੂੰ ਪਾਈਂ ਨੀ ਕਿਹੜੀਆਂ ਤੂੰ ਸਾਗ ਤੋੜਦੀ। ਇਹ ਇੱਕ ਪੂਰੇ ਦਾ ਪੂਰਾ ਵਰਤਾਂਤ ਆ ਜਿਹੜਾ ਸਿਰਜਿਆ ਜਾ ਚੁੱਕਾ ਜ਼ਮੀਨਾਂ ਨਾ ਹੋਣ ਕਰਕੇ। ਸਾਡੀਆਂ ਭੈਣਾਂ ਜਦੋਂ ਖੇਤਾਂ 'ਚ ਜਾਂਦੀਆਂ ਨਾ ਕੱਖ ਪੱਠਾ ਲੈਣ ਦੇ ਵਾਸਤੇ, ਉਹਨਾਂ ਡਰ ਸੱਪ ਸਲੂਤੀ ਦਾ ਨਹੀਂ ਹੁੰਦਾ ਜਿੰਨਾ ਕਿਸੇ ਪੈਣ ਵਾਲੇ ਲਲਕਾਰੇ ਦਾ ਹੁੰਦਾ। ਇਸ ਕਰਕੇ ਮਾਣ, ਇੱਜ਼ਤ, ਸਨਮਾਨ ਆ ਜਿਹੜਾ ਸਾਡਾ ਜ਼ਮੀਨ ਨਾ ਹੋਣ ਕਰਕੇ ਗਲੀਆਂ ਦੇ ਕੱਖਾਂ ਵਾਂਗੂ ਰੁਲਦਾ ਸਾਡਾ, ਉਸ ਸਨਮਾਨ ਦੀ ਬਹਾਲੀ ਵਾਸਤੇ, ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਦੇ ਵਾਸਤੇ ਜ਼ਮੀਨ ਦਾ ਹੋਣਾ ਸਭ ਤੋਂ ਵੱਧ ਜ਼ਰੂਰੀ ਆ। ਤੇ ਜ਼ਮੀਨ ਕੋਈ ਆਪਦੀ ਮਾਂ ਦੇ ਪੇਟ ਚੋਂ ਲੈ ਕੇ ਨਹੀਂ ਜੰਮਿਆ ਇੱਥੇ, ਨਾ ਕਿਸੇ ਦੀ ਮਾਂ ਕੋਈ ਮਕਲਾਵੇ 'ਚ ਲੈ ਕੇ ਆਈ ਆ। ਇਹ ਜ਼ਮੀਨ ਆ ਜਿਹੜੀ, ਇਹ ਕੁਦਰਤ ਦੀ ਦਾਤ ਆ, ਜਿਵੇਂ ਹਵਾ, ਜਿਵੇਂ ਪਾਣੀ ਆ ਜਿਵੇਂ ਸੂਰਜ ਆ।
ਜੀ,
ਪਰ ਇਸ ਮਾਮਲੇ ਦੇ ਵਿੱਚ ਕਾਣੀ ਵੰਡ ਕੀਤੀ ਹੋਈ ਆ, ਸਾਨੂੰ ਧੱਕ ਕੇ ਖੁੰਝੇ ਲਾਇਆ ਹੋਇਆ। ਔਰ ਬਹੁਤ ਵੱਡੀ ਕਿਸਾਨੀ ਆ ਜਿਹੜੀ ਜ਼ਮੀਨ ਤੋਂ ਵਾਂਝੀ ਹੋ ਗਈ। ਲਗਭਗ 100 ਪਿੱਛੇ 17 ਕਿਸਾਨ ਆ ਜਿਨ੍ਹਾਂ ਕੋਲੇ ਜ਼ਮੀਨਾਂ ਗਈਆਂ, ਔਰ 80-85% ਤੱਕ ਕਿਸਾਨੀ ਦੀ ਇਹ ਮੰਗ ਬਣਦੀ ਹੈ ਵੀ ਇਹ ਜ਼ਮੀਨਾਂ ਵੰਡੀਆਂ ਜਾਣੀਆਂ ਚਾਹੀਦੀਆਂ। ਸਾਡੇ ਅੰਕੜਿਆਂ ਦੀ ਤਾਂ ਗੱਲ ਹੀ ਛੱਡੋ, ਪੰਜਾਬ ਸਰਕਾਰ ਨੇ ਇੱਕ ਸਰਵੇ ਆ ਉਹਨਾਂ ਦਾ 2015-16 ਦਾ, ਸਿਰਫ 57,000 ਪਰਿਵਾਰਾਂ ਦੀ ਉਹਨਾਂ ਨੇ ਗੱਲ ਕੀਤੀ ਆ, 57,707 ਪਰਿਵਾਰ ਆ। ਉਹਨਾਂ ਦੇ ਕੋਲੋਂ ਜੇ 17 ਏਕੜ ਜ਼ਮੀਨ ਛੱਡ ਕੇ ਬਾਕੀ ਦੀ ਜ਼ਮੀਨ ਵੰਡੀ ਜਾਵੇ ਤਾਂ 11.5 ਲੱਖ ਏਕੜ ਜ਼ਮੀਨ ਆ ਉਹਨਾਂ ਕੋਲੇ ਕਾਨੂੰਨ ਤੋਂ ਵਾਧੂ।
ਤੇ ਪੰਜਾਬ ਦੇ ਖੇਤ ਮਜ਼ਦੂਰ ਤੇ ਕਿਸਾਨ ਜਿਹੜੇ 8 ਲੱਖ ਪਰਿਵਾਰ ਬਣਦੇ ਆ, ਜੇ ਇਹਦਾ ਹਲੇ ਚੋਰ ਮੋਰੀਆਂ ਲਾ ਕੇ ਦੱਸੀ ਹੋਈ ਜ਼ਮੀਨ ਆ ਉਹਨਾਂ ਨੇ, ਜੇ ਸਹੀ ਅੰਕੜੇ ਲਿਆਂਦੇ ਜਾਣ ਤਾਂ ਇਹ 3-3 4-4 ਕਿੱਲਿਆਂ ਦੇ ਮਾਲਕ ਬਣਦੇ ਆ ਮਜ਼ਦੂਰ ਤੇ ਕਿਸਾਨ। ਇਸ ਕਰਕੇ ਜੇ ਜ਼ਮੀਨ ਹੋਵੇ ਫਿਰ ਕਿਸੇ ਅੱਗੇ ਹੱਥ ਨਹੀਂ ਅੱਡਣਾ ਪੈਂਦਾ ਗਾ।
ਪਰ ਜਿਵੇਂ ਪਿੰਡਾਂ ਦੇ ਵਿੱਚ ਜਿਹੜੇ ਆਮ 5-7 ਕਿੱਲੇ ਵਾਲੇ ਕਿਸਾਨ ਨੇ, ਉਹਨਾਂ ਨੂੰ ਕਿਹਾ ਜਾਂਦਾ ਵੀ ਤੁਹਾਡੇ ਤੋਂ ਜ਼ਮੀਨਾਂ ਖੋਹੀਆਂ ਜਾਣਗੀਆਂ, ਤੁਹਾਡੇ ਤੋਂ ਲੈ ਕੇ ਗਰੀਬਾਂ 'ਚ ਵੰਡਣ ਦੀ ਗੱਲ ਕਰਦੇ ਆ। ਉਹ ਜ਼ਮੀਨਾਂ ਆਮ ਜਿਹੜੇ ਪਿੰਡਾਂ 'ਚ 5, 7, 10 ਕਿੱਲੇ ਵਾਲੇ ਕਿਸਾਨ ਨੇ, ਕੀ ਉਹਨਾਂ ਤੋਂ ਵੀ ਖੋਹੀਆਂ ਜਾਣਗੀਆਂ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ। ਅਸੀਂ ਪਹਿਲਾਂ ਹੀ ਕਹਿ ਰਹੇ ਹਾਂ ਵੀ ਭਾਰਤ ਸਰਕਾਰ ਦਾ ਕਾਨੂੰਨ ਬਣਿਆ ਹੋਇਆ, ਫਿਰ ਇਹ ਕਾਨੂੰਨ ਕਾਹਦੇ ਵਾਸਤੇ ਬਣਾਇਆ ਹੋਇਆ? ਇੱਥੇ ਬੀਪੀ ਸਿੰਘ ਵਰਗੇ, ਨਰਸਿਮਹਾ ਰਾਓ ਵਰਗੇ ਜਿਹੜੇ ਸਿਆਸਤਦਾਨ ਆ, ਉਹਨਾਂ ਦੀਆਂ ਤਾਂ ਇਹ ਕਹਾਣੀਆਂ ਹੁੰਦੀਆਂ ਵੀ 9-9 ਰੇਲਵੇ ਸਟੇਸ਼ਨ ਪੈਂਦੇ ਆ ਉਹਨਾਂ ਦੀ ਜ਼ਮੀਨ ਦੇ ਵਿੱਚ, ਇੰਨੀ ਲੰਮੀ ਆ। ਆਹ ਜਾਖੜ ਵਰਗੇ ਆ ਜਿਹੜੇ, ਇਹਨਾਂ ਦੇ ਕੋਲੇ ਹਜ਼ਾਰਾਂ ਏਕੜ ਜ਼ਮੀਨ ਆ। ਇੱਥੇ ਜਿਹੜਾ ਸਿਆਸਤਦਾਨ ਰਿਹਾ ਸਾਡਾ ਸਿਹਤ ਮੰਤਰੀ, ਉਹਨੇ ਇੱਕ ਨਿਊਜ਼ 18 ਦੇ ਕੈਮਰੇ ਦੇ ਉੱਤੇ ਇੱਕ ਆਪਦਾ ਫਾਰਮ ਦਿਖਾਇਆ। ਉਹ ਕਹਿੰਦਾ 325 ਏਕੜਾਂ ਦਾ ਫਾਰਮ ਆ ਮੇਰਾ, ਤੇ ਕਿਸੇ ਨੇ ਉਹਦੇ ਤੇ ਕਾਰਵਾਈ ਨਹੀਂ ਕੀਤੀ। ਆ ਹੁਣ ਜਦੋਂ ਲੈਂਡ ਪੂਲਿੰਗ ਪਾਲਿਸੀ ਦਾ ਮਸਲਾ ਆਇਆ ਤਾਂ ਉੱਥੇ ਆਈਆਂ ਵੀ ਆ 100-100 ਏਕੜ ਵਾਲੇ ਵੀ ਹੈਗੇ ਆ। ਇਸ ਕਰਕੇ ਉਹ ਕਾਨੂੰਨ ਨੂੰ ਲਾਗੂ ਕਰਕੇ ਉਹਨੂੰ ਤਰਕ ਸੰਗਤ ਬਣਾ ਕੇ ਤੇ ਬੇਆਬਾਦ ਤੇ ਜਿਹੜੀਆਂ ਵਾਧੂ ਜ਼ਮੀਨਾਂ ਉਹਨਾਂ ਨੂੰ ਆਬਾਦ ਬਣਾਉਣ ਦੀ ਲੋੜ ਆ। ਔਰ ਭਾਰਤ ਸਰਕਾਰ ਦਾ ਇੱਕ ਅੰਕੜਾ 1990-91 ਦਾ ਕਿ ਦੇਸ਼ ਦੀ 21 ਕਰੋੜ ਏਕੜ ਜ਼ਮੀਨ ਆ ਜਿਹੜੀ, ਉਹ ਬੰਜਰ ਤੇ ਬੇਕਾਰ ਆ। ਉਹਦੇ ਚੋਂ 9.75 ਕਰੋੜ ਏਕੜ ਜ਼ਮੀਨ ਉਸ ਵੇਲੇ ਮਾਹਰਾਂ ਨੇ ਕਿਹਾ 44,000 ਕਰੋੜ ਰੁਪਇਆ ਖਰਚ ਕੇ ਆਬਾਦ ਹੁੰਦੀ ਆ। ਅੱਜ ਉਹਨੂੰ 5 ਗੁਣਾ ਕਰ ਲਓ, 6 ਗੁਣਾ ਕਰ ਲਓ, ਤੇ 10 ਕਰੋੜ ਏਕੜ ਜ਼ਮੀਨ ਦਾ ਮਤਲਬ ਪੰਜਾਬ ਨਾਲੋਂ 10 ਗੁਣਾ ਵੱਧ ਜ਼ਮੀਨ ਦਾ ਹੋਣਾ ਹੈ। ਤੇ ਪੰਜਾਬ ਵਾਲੇ ਅੱਜ ਹਿੱਕ ਤੇ ਹੱਥ ਮਾਰਦੇ ਆ ਕਿ ਅਸੀਂ ਦੇਸ਼ ਦਾ ਢਿੱਡ ਭਰਦੇ ਆ। ਜੇ ਉਹ ਜ਼ਮੀਨ ਆਬਾਦ ਹੋ ਕੇ ਮਜ਼ਦੂਰਾਂ ਨੂੰ, ਸਾਡੀਆਂ ਭੈਣਾਂ ਨੂੰ ਮਿਲੇ, ਤਾਂ ਫਿਰ ਇੱਥੇ ਦੇਸ਼ ਦੇ ਵਾਰੇ ਨਿਆਰੇ ਹੋ ਸਕਦੇ ਆ। ਜ਼ਮੀਨਾਂ ਤੋਂ ਜਿਹੜੀਆਂ ਖੇਤੀ ਦੇ ਉੱਤੇ ਸਾਮਰਾਜੀ ਕੰਪਨੀਆਂ ਦਾ, ਬੈਰ ਵਰਗੀਆਂ ਦਾ, ਕਾਰਗਿਲ ਵਰਗੀਆਂ ਕੰਪਨੀਆਂ ਦਾ, ਮਨਸੈਂਟੋ ਵਰਗੀਆਂ ਕੰਪਨੀਆਂ ਦਾ ਕਬਜ਼ਾ ਹੈ, ਉਹ ਤੋੜਿਆ ਜਾਵੇ, ਇੱਥੇ ਬੀਜ ਪੈਦਾ ਹੋਣ। ਪਹਿਲਾਂ ਇੱਕ ਵੇਲਾ ਸੀ ਜਦੋਂ ਲੋਕ ਘਰੋਂ ਹੀ ਬੀਜ ਪਾ ਲੈਂਦੇ ਸੀਗੇ। ਆਹ ਝੋਰੜ ਨਰਮਾ ਮਸ਼ਹੂਰ ਹੋਇਆ। ਇਹ ਝੋਰੜ ਨਰਮਾ ਕਿਸੇ ਯੂਨੀਵਰਸਿਟੀ ਦੇ ਮਾਹਰ ਨੇ ਨਹੀਂ ਸੀ ਪੈਦਾ ਕੀਤਾ। ਝੋਰੜ ਪਿੰਡ ਦੇ ਇੱਕ ਕਿਸਾਨ ਨੇ ਵਧੀਆ ਬੀਜ ਤਿਆਰ ਕੀਤਾ ਸੀ ਤੇ ਉਹ ਨਰਮਾ ਇੰਨਾ ਜ਼ਿਆਦਾ ਹੁੰਦਾ ਸੀਗਾ, ਉਹਦੇ ਕਰਕੇ ਮਜ਼ਦੂਰਾਂ ਨੂੰ ਵੀ ਕੰਮ ਮਿਲਦਾ ਸੀ, ਬਾਲਣ ਵੀ ਮਿਲਦਾ ਸੀ, ਛਟੀਆਂ ਵੀ ਮਿਲਦੀਆਂ ਸੀ। ਹੁਣ ਸਭ ਕੁਝ ਇਕੱਲੇ ਝੋਨੇ ਤੇ ਲਿਆ ਕੇ ਸੁੱਟ ਦਿੱਤਾ ਗਿਆ ਔਰ ਖੇਤੀ ਦੇ ਵਿੱਚੋਂ ਮਜ਼ਦੂਰਾਂ ਦਾ ਰੁਜ਼ਗਾਰ ਵੀ ਖੋਹ ਲਿਆ ਗਿਆ ਇਹਨਾਂ ਕੰਪਨੀਆਂ ਦੀ ਬਦੌਲਤ। ਮੈਂ ਸਟੇਜ ਤੇ ਹੀ ਬੋਲ ਕੇ ਆਇਆ ਇੱਕ ਇਹ ਅੰਕੜਾ, ਪੰਜਾਬ ਦੇ 15 ਲੱਖ ਖੇਤ ਮਜ਼ਦੂਰ ਪਰਿਵਾਰਾਂ ਦੀ ਗਿਣਤੀ ਜੋ ਮਾਹਰ ਕਹਿੰਦੇ ਉਹਨਾਂ ਦੇ ਮੁਤਾਬਕ ਆ। ਊਂ ਤਾਂ ਉਹਨਾਂ ਨੂੰ ਬਾਹਲਾ ਚਿਰ ਨਹੀਂ ਖੇਤਾਂ ਦਾ ਕੰਮ ਮਿਲਦਾ, ਸਿਰਫ ਮਹੀਨੇ ਡੂਢ ਮਹੀਨੇ ਦਾ ਕੰਮ ਰਹਿ ਗਿਆ ਖੇਤੀ 'ਚ ਹੁਣ। ਜੇ ਇਹ ਮੰਨ ਲਈਏ ਵੀ ਉਹਨਾਂ ਨੂੰ 6 ਮਹੀਨੇ ਕੰਮ ਨਹੀਂ ਮਿਲਦਾਗਾ ਤੇ 350 ਰੁਪਏ ਦਿਹਾੜੀ ਗਿਣ ਲਈਏ ਉਹਨਾਂ ਦੀ, ਤਾਂ ਫਿਰ ਇਹ ਲਗਭਗ 9450 ਕਰੋੜ ਰੁਪਇਆ ਬਣ ਜਾਂਦਾ। ਇਹਨਾਂ ਦੀ ਦਿਹਾੜੀ ਨਾ ਮਿਲਣ ਕਰਕੇ ਜਿਹੜਾ ਜਾਈ ਜਾਂਦਾ। ਤੇ ਜੇ 1-1 ਲੱਖ ਦੀ ਇੱਕ ਮੱਝ ਖਰੀਦਣੀ ਹੋਵੇ ਤਾਂ ਹਰ ਸਾਲ 9,45,000 ਮੱਝਾਂ ਖਰੀਦੀਆਂ ਜਾ ਸਕਦੀਆਂ ਹਰ ਸਾਲ। ਇੰਨਾ ਪੈਸਾ ਸਾਡਾ ਦਿਹਾੜੀਆਂ ਨਾ ਮਿਲਣ ਕਰਕੇ ਬੇਕਾਰ ਜਾ ਰਿਹਾ। ਤੇ ਇਹ ਇਸ ਕਰਕੇ ਜਾਂਦਾ ਕਿ ਖੇਤੀ ਆ ਜਿਹੜੀ, ਖੇਤੀ ਤੇ ਜ਼ਗੀਰਦਾਰ ਵੱਡੇ ਜਰਵਾਣੇ ਕਾਬਜ਼ ਆ ਔਰ ਉਹਨਾਂ ਦੀ ਜਕੜ ਤੋੜ ਕੇ ਹੀ ਮਜ਼ਦੂਰਾਂ ਦੀ, ਕਿਸਾਨਾਂ ਦੀ ਪੁੱਗਤ ਹੋ ਸਕਦੀ ਹੈ। ਫੇਰ ਹੀ ਖੇਤੀ ਚੋਂ ਕੁਝ ਪੈਸੇ ਬਚ ਸਕਦੇ ਆ, ਫੇਰ ਹੀ ਕਰਜ਼ਾ ਲਹਿ ਸਕਦਾ। ਤੇ ਜ਼ਮੀਨ ਦਾ ਸਵਾਲ ਇਕੱਲੇ ਚਾਰ ਦਾਣਿਆਂ ਦਾ ਸਵਾਲ ਨਹੀਂ ਹੈ, ਇਹ ਸਤ੍ਹਾ ਤੱਕ ਪਹੁੰਚਾਉਂਦਾ ਹੈ। ਅੱਜ ਭਾਰਤ ਦੀ ਸਤ੍ਹਾ ਦੇ ਉੱਤੇ ਕੌਣ ਕਾਬਜ਼ ਆ ਵੀ? ਮਾਧਵ ਰਾਓ ਸਿੰਧੀਆ ਦਾ ਪਰਿਵਾਰ। ਅੱਜ ਭਾਰਤ ਦੀ ਸਤ੍ਹਾ ਤੇ ਕੌਣ ਕਾਬਜ਼ ਆ? ਨਰਸਿਮਹਾ ਰਾਓ ਕਾ ਲਾਣਾ, ਰਾਹੁਲ ਗਾਂਧੀ ਕਾ ਲਾਣਾ। ਪੰਜਾਬ ਦੀ ਸਤ੍ਹਾ ਤੇ ਕਾਬਜ਼ ਆ ਬਾਦਲ ਕਾ ਲਾਣਾ, ਕੈਪਟਨ ਕਾ ਲਾਣਾ, ਜਾਖੜਾਂ ਦਾ ਲਾਣਾ। ਇਸ ਕਰਕੇ ਜਿਨ੍ਹਾਂ ਕੋਲੇ ਜ਼ਮੀਨਾਂ ਨੇ ਨਾ, ਉਹ ਸਤ੍ਹਾ ਦੇ ਕਾਬਜ਼ ਵੀ ਉਹੀ ਹੁੰਦੇ ਆ। ਸਾਡੀਆਂ ਤਾਂ ਪੰਚਾਇਤਾਂ ਦੇ ਬਣਾ ਵੀ ਦਿੰਦੇ ਆ ਮਜ਼ਦੂਰਾਂ ਦੀਆਂ ਵੀ ਹਾਂ ਜੀ ਤੁਹਾਡਾ ਮੈਂਬਰ ਬਣਾ ਦੇ, ਤੁਹਾਡੇ ਪੰਚਾਇਤ ਸਰਪੰਚ ਤੁਹਾਡਾ ਬਣ ਗਿਆ। ਉਹ ਚਾਚੇ ਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ ਗਾ ਉੱਥੇ, ਕਿਉਂਕਿ ਉਹਨਾਂ ਕੋਲੇ ਜ਼ਮੀਨ ਨਹੀਂ ਤੇ ਉਹਨਾਂ ਨੇ ਜਾਣਾ ਪੈਂਦਾ ਦਾਣੇ ਮੰਗਣ।
ਚਾਚਾ ਕੌਣ ਹੈ?
ਵੱਡੇ ਚੌਧਰੀ ਆ ਜਿਹੜੇ ਜ਼ਮੀਨਾਂ ਦੇ ਢੇਰੀਆਂ ਦੇ ਮਾਲਕ ਆ, ਉਹਨਾਂ ਦੀ ਲੱਤ ਥੱਲੇ ਦੀ ਲੰਘੇ ਤੋਂ ਬਿਨਾਂ ਵਿਹੜੇ ਵਾਲਿਆਂ ਦੀ ਪੰਚਾਇਤ ਬਣ ਜੇ ਮਜ਼ਦੂਰਾਂ ਦੀ, ਉਹ ਮਤਾ ਨਹੀਂ ਪਾਸ ਕਰ ਸਕਦੀ। ਕਿ ਤੁਸੀਂ ਚੰਦਭਾਨ ਦਾ ਹਾਲ ਦੇਖਿਆ, ਉਥੋਂ ਦੇ ਦਲਿਤਾਂ ਦੇ ਵਿੱਚੋਂ ਸਰਪੰਚ ਸੀ ਵੀ ਕੁੜੀ ਅਮਨਦੀਪ ਕੌਰ।
ਬਿਲਕੁਲ।
ਮੈਂਬਰ ਸਾਰੇ ਉਹਨਾਂ ਦੇ ਨਾਲ ਆ, ਪਰ ਕਹਿੰਦੇ ਨਾਲੀ ਨਹੀਂ ਤੁਹਾਨੂੰ ਉੱਥੋਂ ਦੀ ਕੱਢਣ ਦੇਣੀ ਜਿੱਥੋਂ ਦੀ ਕਾਨੂੰਨ ਕਹਿੰਦਾ। ਉਦੋਂ ਬਾਅਦ ਆ ਕੇ ਉਹਨਾਂ ਨੇ ਤਾਂ ਪੰਚਾਇਤ ਉਹਨਾਂ ਦੀ ਭੰਗ ਕਰਤੀ, ਉੱਥੇ ਪ੍ਰਬੰਧਕ ਲਾਤਾ, ਸਰਪੰਚ ਨੂੰ ਲਾਹ ਦਿੱਤਾ ਗਿਆ। ਇਹ ਜ਼ਮੀਨ ਨਾ ਹੋਣ ਕਰਕੇ ਬਹੁਤ ਕੁਝ ਭੁਗਤਣਾ ਪੈਂਦਾ ਸਾਡੇ ਲੋਕਾਂ ਨੂੰ। ਇਸ ਕਰਕੇ ਜ਼ਮੀਨ ਦਾ ਸਵਾਲ ਇਕੱਲੇ ਚਾਰ ਦਾਣੇ ਇਕੱਠੇ ਕਰਨ ਦਾ ਸਵਾਲ ਨਹੀਂ, ਜਿਹੜਾ ਵਹਿਮ ਪੈਂਦਾ। ਤੇ ਨਾ ਇਹ ਗੱਲ ਆ ਕਿ ਛੋਟੇ ਕਿਸਾਨਾਂ ਦਾ ਇਹਦੇ ਚੋਂ ਕੁਛ ਜਾਣਾ, ਸਗੋਂ ਉਹਨਾਂ ਨੂੰ ਮਿਲੂਗਾ, ਖੇਤੀ ਤਰੱਕੀ ਕਰੂਗੀ, ਖੇਤੀ ਚੋਂ ਬਚਤ ਹੋਣ ਲੱਗੂਗੀ, ਤਾਂ ਉਹਨਾਂ ਦੇ ਕਰਜ਼ੇ ਤੇ ਉਹਨਾਂ ਦੀਆਂ ਖੁਦਕੁਸ਼ੀਆਂ ਖਤਮ ਹੋਣਗੀਆਂ।
ਜੀ।